Hello everyone, welcome back to ਆਪਣੇ ਸਾਰਿਆਂ ਦਾ YouTube channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਲੋ ਜੀ, ਅੱਜ ਘਰੇ ਆਏ ਹੋਏ ਨੇਗੇ ਗੈਸਟ। ਤੁਹਾਨੂੰ ਪਤਾ ਹੀ ਆ ਕਿ ਸਿਸਟਰ ਆਏ ਹੋਏ ਸੀਗੇ, ਤਾਂ ਜੀਜੂ ਆਏ ਨੇ ਉਹਨਾਂ ਨੂੰ ਲੈਣ ਲਈ ਤੇ ਨਾਲ ਉਹਨਾਂ ਦੇ ਬ੍ਰਦਰ ਆਏ ਹੋਏ ਨੇਗੇ। ਤੇ ਅੱਜ ਹੈਗੀ ਆ ਸਾਡੀ ਫਸਟ Anniversary ਤੇ ਮਿਸਟਰ ਗਏ ਹੋਏ ਨੇ ਬਾਲ ਕਟਿੰਗ ਕਰਾਉਣ। ਸਾਰੇ ਜਣੇ ਬਲੌਗ ਨਾਲ ਬਣੇ ਰਹੀਓ, ਸ਼ਾਮ ਨੂੰ ਆਪਾਂ Full Enjoy ਕਰਾਂਗੇ। ਪਹਿਲਾਂ ਆਪਾਂ ਕਿਤੇ ਜਾਣ ਦਾ ਪਲਾਨ ਬਣਾਇਆ ਸੀਗਾ, ਹੁਣ ਦੇਖਦੇ ਹਾਂ ਕਿ ਆਪਾਂ ਜਾਣਾ ਜਾਂ ਨਹੀਂ ਜਾਣਾ। ਲੋ ਜੀ, ਚਾਹ ਤਾਂ ਲਈ ਅਸੀਂ ਪੀ, ਮਿਸਟਰ ਦੀ ਵੇਟ ਕਰ ਰਹੇ ਹਾਂ, ਹਲੇ ਤੱਕ ਨਹੀਂ ਉਹ ਆਏ ਹੈਗੇ, ਉਹ ਬਾਲ ਕਟਿੰਗ ਕਰਾਉਣ ਗਏ ਹੋਏ ਨੇਗੇ। ਇੱਧਰ ਮਿਸਟਰ ਕੋਕੋ ਬੈਠਾ। ਕੋਕੋ, ਓ ਕੋਕੋ, ਇੱਧਰ ਕੂਲਰ ਚੱਲ ਰਿਹਾ। ਇਹਨੂੰ ਪਤਾ ਨਹੀਂ ਕਾਹਦੀ ਮਸਤੀ ਚੜੀ ਹੋਈ ਆ। ਹਾਂ ਹਾਂ, ਹੂੰ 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 ਹੂੰ, ਚੱਲ ਬੈਠ ਉੱਥੇ। ਇਹਨੂੰ ਗਰਮੀ, ਕੋਕੋ ਨੂੰ ਗਰਮੀ ਲੱਗ ਰਹੀ ਅੱਜ। ਕੋਕੋ ਅੱਗੇ ਏਸੀ ਵਾਲੀ ਹਵਾ 'ਚ ਹੁੰਦਾ, ਅੱਜ ਕੂਲਰ ਦੀ ਹਵਾ 'ਚ ਬੈਠਾ ਇਹ। ਉਧਰ ਕੋਈ ਗੈਸਟ ਆਏ ਹੋਏ ਨੇਗੇ, ਇਸ ਲਈ ਉਹ ਉਧਰ ਬੈਠੇ ਨੇਗੇ। ਟਾਈਮ ਵੱਜ ਗਏ ਨੇ ਪੌਣੇ ਗਿਆਰਾਂ, ਹਲੇ ਤੱਕ ਨਹੀਂ ਆਏ ਹੈਗੇ। ਇੱਧਰ ਬਣ ਰਹੀ ਆ ਸਬਜ਼ੀ ਸ਼ਿਮਲਾ ਮਿਰਚ ਦੀ, ਮਟਰ ਪਨੀਰ ਤਾਂ ਰੈਡੀ ਆ ਆਪਣਾ। ਬਸ ਹੁਣ ਰੋਟੀ ਬਣਾ ਦੇਣੀ ਆ, ਰੋਟੀ ਬਣਾ ਕੇ ਤਾਂ ਬਸ ਜਿਹੜੇ ਗੈਸਟ ਆਏ ਹੋਏ ਨੇ ਉਹਨਾਂ ਨੂੰ ਖਵਾ ਦੇਣੀ ਆ। ਇੱਧਰ ਲੱਗੇ ਹੋਏ ਨੇ ਇਹ ਸਕੰਜਮੀਨ ਪੀਣ ਵਿੱਚ ਸਪਰਾਈਟ ਐਡ ਕਰਕੇ। ਮਿਸਟਰ ਕੋਕੋ ਉਧਰ ਮਿਸਟਰ ਆ ਰਹੇ ਨੇ, ਨਹਾਉਣ ਚੱਲੇ ਨੇ।
ਨੇ ਵਿੱਚ ਮੈਂ ਭੁੱਖੜ ਵੀ ਆਏ ਰਹੇ, ਕਹਿੰਦੇ ਗਲਾਸ ਕੋਸ ਲਈਏ।
ਹੈਂ, ਹਾਂ ਬਸ ਨਹਾ ਕੇ ਪਾ ਲਓ। ਆ ਇੱਧਰ ਇਹਨਾਂ ਦੀ ਨਵੀਂ ਟੀ-ਸ਼ਰਟ ਪਾਉਣ ਲੱਗੇ ਨੇ ਇਹ ਅੱਜ, ਸਪੈਸ਼ਲੀ ਲੈ ਕੇ ਆਏ ਸੀ Anniversary ਤੇ। ਫਾਈਨਲੀ ਹੁਣ ਅਸੀਂ ਹੋ ਗਏ ਆ ਰੈਡੀ, ਹੁਣ ਅਸੀਂ ਚੱਲੇ ਆ ਫੋਟੋ ਕਰਾਉਣ। ਅਸੀਂ ਸੋਚਿਆ ਕਿ ਚਲੋ ਫਸਟ Anniversary ਆ ਕਿ ਅਸੀਂ ਅੱਜ ਫੋਟੋ ਕਰਾ ਆਈਏ, ਤਾਂ ਮਿਸਟਰ ਵੀ ਰੈਡੀ ਹੋ ਗਏ, ਤਾਂ ਚੱਲੇ ਆ ਹੁਣ ਆਪਾਂ। ਲੋ ਜੀ, ਇੱਧਰ ਹੋ ਰਹੀ ਆ ਹੁਣ ਰੋਟੀ ਤਿਆਰ, ਸਲਾਦ ਤਾਂ ਹੋ ਗਿਆ। ਇੱਧਰ ਮੰਮੀ ਦਹੀਂ ਫੈਂਟ ਰਹੀ ਆ, ਇੱਧਰ ਰੋਟੀ ਸਬਜ਼ੀ ਗਰਮ ਹੋ ਰਹੀ ਆ, ਰੋਟੀ ਬਣ ਰਹੀ ਆ। ਫੋਟੋ ਤਾਂ ਆਪਾਂ ਕਰਾ ਆਏ ਸੀ, ਮਿਲਦੇ ਆ ਤੁਹਾਨੂੰ ਆਪਾਂ ਬਾਅਦ ਵਿੱਚ ਰੋਟੀ ਰੂਟੀ ਖਾ ਕੇ। ਰਿਸ਼ਤੇਦਾਰ ਤਾਂ ਚੱਲੇ, ਸਾਰੇ ਖੜੇ ਨੇ। ਆਏ ਹੋਏ ਸੀਗੇ ਬੀਬੀ ਦੀਆਂ ਭਤੀਜ ਨੂੰਹਾਂ ਆਈ ਆਈਆਂ ਹੋਈਆਂ ਸੀਗੀਆਂ।
हम चलते मैम, हम नहीं जा रहे हैं, हम वापस आएंगे।
मेरे को पता है आप नहीं जा रहे। ਲੋ ਜੀ, ਜਾ ਰਹੇ ਨੇ ਹੁਣ। ਇੱਧਰ ਧੱਕਾ ਲਾਉਣ ਲੱਗ ਰਹੇ ਨੇ, ਮਜ਼ਾਕ ਚੱਲ ਰਿਹਾ। ਚਲੋ ਛੱਡਿਓ ਫਿਰ ਤੁਸੀਂ ਦੋਨੋਂ ਜਣੇ, ਬਾਏ ਬਾਏ। ਚੱਲ ਗਏ ਰਿਸ਼ਤੇਦਾਰ। ਲੋ ਜੀ, ਰਿਸ਼ਤੇਦਾਰ ਚੱਲ ਗਏ, ਹੁਣ ਆਪਾਂ ਕਰ ਲਈਏ ਸਫਾਈਆਂ। ਫਿਰ ਸ਼ਾਮ ਨੂੰ ਆਪਾਂ ਕਮਰਾ ਵੀ ਡੈਕੋਰੇਟ ਕਰਨਾ ਤੇ ਥੋੜਾ ਜਿਹਾ ਸੈਲੀਬ੍ਰੇਟ ਕਰਨਾ, ਇੰਜੋਏ ਕਰਨਾ। ਤੇ ਫਿਰ ਹੁਣ ਆਪਾਂ ਸਫਾਈਆਂ ਕਰ ਲਈਏ, ਬਹੁਤ ਖਲਾਰਾ ਪਾਇਆ ਪਿਆ।
ਹਾਂ ਜੀ, ਸਾਡੀ ਹੈਗੀ ਅੱਜ Anniversary ਜੀ। ਅੱਜ ਹੁਣ ਡੈਕੋਰੇਸ਼ਨ ਕਰਨ ਲੱਗੇ ਆ।
ਮੀਸ਼ੋ ਤੋਂ ਮੰਗਾਇਆ ਸੀ ਇਹ ਸਾਰਾ ਸਮਾਨ। ਇਹਦੇ ਵਿੱਚ ਕੀ
ਹੁਣ ਡੈਕੋਰੇਸ਼ਨ ਕਰਨ ਲੱਗੇ ਆ, ਇੱਥੇ ਕਰਾਂਗੇ ਕੰਧ ਤੇ, ਵਾਈਟ ਵਾਈਟ ਕੰਧ ਤੇ। ਜਿਵੇਂ ਜਿਵੇਂ ਬ- ਹੋਊਗਾ ਤੁਹਾਨੂੰ ਉਵੇਂ ਦਿਖਾਵਾਂਗੇ ਅਸੀਂ ਫਿਰ।
ले ऊपर दिल बनावांगे।
ਇੱਧਰ ਲੱਗੇ ਹੋਏ ਆ ਕਮਰਾ ਡੈਕੋਰੇਟ ਕਰਨ, ਤਿਆਰੀਆਂ ਚੱਲ ਰਹੀਆਂ ਨੇ।
लिया इसमें इसकी रस्सी कहाँ है?
ਇੱਧਰ ਦਿਖਾਇਓ ਸਟਾਰ, ਇੱਧਰ ਸਟਾਰ ਭਰ ਰਹੇ ਨੇ ਇਹ। ਤੇ ਆ ਸਾਰਾ ਸਮਾਨ। ਕਮਰਾ ਡੈਕੋਰੇਟ ਕਰਕੇ ਦਿਖਾਉਂਦੇ ਆ ਤੁਹਾਨੂੰ ਆਪਾਂ ਪੂਰੀ ਤਰ੍ਹਾਂ।
ਪਰਦੇ ਵੀ ਡੈਕੋਰੇਟ।
Anniversary करें तो अंदर नहीं कहा।
ਬਸ।
ਦੋ ਬਹੁਤ ਆ, ਦੋ ਬਹੁਤ ਆ।
बस दो बहुत हैं, दो बहुत हैं। इतनी देर साल खाना हो।
ਲੈ ਮੈਂ ਬਣਾਵਾਂ ਬਸ ਬਲੌਗ।
ਭੈਣ ਦੇ ਹੁਣ ਗੱਲ
ਲੋ ਜੀ, ਹੁਣ ਆਪਾਂ ਲੱਗੇ ਆ ਕੇਕ ਕੱਟਣ। ਕੇਕ ਲੈ ਆਤਾ ਸੀਗਾ, ਹੁਣ ਲੱਗੇ ਆ ਕੇਕ ਕੱਟਣ। ਸਾਰੇ ਤਿਆਰੀਆਂ ਚ ਨੇ।
एक साल काटने के लिए जिंदाबाद।
ਚਮਚਾ ਲਿਆ ਦੋ।
ਨਹੀਂ, ਕੋਈ ਦੂਜਾ ਹੁੰਦਾ।
भेजा बीबी भेजा। उसी को
ਕਰ ਲਾ ਲੈਂਦੇ ਤੁਸੀਂ।
ਨਹੀਂ, ਚਮਚਾ।
चमचा नहीं है, चमचा।
ਫੋਟੋਆਂ ਚ ਆ ਜਾਣਗੀਆਂ ਨਾ।
ਇਹ ਸਾਡੇ ਗੈਸਟ ਬੁਲਾਏ ਵੇ, ਦੇਖੋ ਇੱਕ ਨੇ ਬਿਨ ਬੁਲਾਏ ਆਏ ਵੇ।
ਇਹ ਬਿਨਾਂ ਕਰ ਦੋ ਬਸ, ਇੱਥੇ ਭਾਈ ਵਾਲੇ ਬੰਦ ਕਰ ਦੋ ਇਹਦਾ।
ਆਏ ਨਹੀਂ
ਹਾਂ, ਕੋਈ ਨਾ।
ਲੋ ਜੀ, ਆਪਾਂ ਕੇਕ ਤਾਂ ਲਿਆ ਕੱਟ, ਠੀਕ ਆ, ਤੇ ਹੁਣ ਆਪਾਂ ਖਾ ਪੀ ਲਈਏ। ਖਾ ਪੀਣ ਤੋਂ ਬਾਅਦ ਮਿਲਦੇ ਆ ਆਪਾਂ।
ਉਧਰ ਹੀ ਚੱਲ ਲੋ।
ਅਸੀਂ ਕਮਰਾ ਡੈਕੋਰੇਟ ਕੀਤਾ ਸੀਗਾ ਇਧਰੋਂ, ਤੇ ਆਹ ਕੇਕ ਲਿਆਂਦਾ ਸੀਗਾ, ਆਹ ਟੇਬਲ ਤੇ ਸਜਾਵਟ ਕੀਤੀ ਸੀਗੀ।
ਇੱਕ ਮਿੰਟ ਝੂਠਾ ਪਿਆਰ ਕਰਨੇ ਵਾਲੇ ਕੋ।
ਵਾਈਫ ਨੇ ਮੁਝੇ ਅੱਜ
ਅੱਜ ਮੈਂ ਇਹਨਾਂ ਨੂੰ ਇਹ ਰਿੰਗ ਪਾਈ ਆ ਤੇ ਇਹਨਾਂ ਨੇ ਮੈਨੂੰ ਆਹ ਪਾਈ ਆ। ਇੱਧਰ ਮੇਰੇ ਬ੍ਰਦਰ ਦਾ ਫੋਨ ਆਇਆ ਹੋਇਆ, ਵੀਡੀਓ ਕਾਲ ਆ ਰਹੀ ਹੈਗੀ। ਇੱਧਰ ਮਿਸਟਰ ਖੜੇ ਨੇ।
ਤੇ ਸਾਲੀ ਨੇ ਗਿਫਟ ਦਿੱਤਾ ਵਾ।
ਆ ਇਹਨਾਂ ਨੂੰ ਗਿਫਟ ਕੀਤਾ ਇਹਨਾਂ ਦੀ ਸਾਲੀ ਨੇ। ਖੋਲੋ ਹੁਣ ਕੀ ਹੈ ਇਹਦੇ ਵਿੱਚ। ਬੜੀ ਤਕੜੀ ਪੈਕਿੰਗ ਕਰੀ ਹੋਈ ਆ ਬਈ।
ਰੋਲੈਕਸ ਐਨਕਾਂ ਹੋਣਗੀਆਂ ਇਹ, ਰੋਲੈਕਸ ਐਨਕਾਂ ਲੱਗਦੀਆਂ।
ਐਨਕਾਂ ਨੇ ਐ।
ਗਰਮੀ ਆਈ ਚ ਕਿਵੇਂ ਭਿੱਜ ਰਹੇ ਆਪਾਂ ਦੇਖੀ।
ਸਭ ਤੋਂ ਜ਼ਿਆਦਾ ਮੈਨੂੰ ਪਸੀਨਾ ਆ ਰਿਹਾ।
ਦੇਖ ਰਿਹਾ
ਦਿਖਾਓ ਮਿਸਟਰ ਲਾ ਕੇ।
ਦਿਖਾ ਦੇ ਗਿਆ ਹੁਣ ਇੱਕ ਵੀ ਲਾ।
ਐ ਮਿਸਟਰ ਦੀਆਂ ਐਨਕਾਂ। ਆ ਸਟਿੱਕਰ ਇਹਦਾ ਉੱਤਰ ਜੂਗਾ।
ਗੁਰਾਟੇ ਕਾਟ ਗੁਲਾਟੇ ਕਾਟ ਰਹਾ। ਚਲੋ ਚਲੋ, ਇਹ ਖਾਣੇ।
ਹੁਣ ਆਪਾਂ ਲੱਗੇ ਆ ਖਾਣ ਪੀਣ। ਬੈਠੇ ਨੇ ਸਾਰੇ, ਖਾਣ ਪੀਣ ਦੀ ਵੇਟ ਕਰ ਰਹੇ ਨੇ ਕਿ ਕਦੋਂ ਮਿਲੂਗਾ ਸਾਨੂੰ। ਇੱਧਰ ਚਾਂਪ ਲਿਆਂਦੀ ਆਪਾਂ ਅੱਜ।
ਚਾਹ ਪਾਉਣੀ ਬਾਅਦ ਚ।
ਬਸ ਡੱਬਾ ਹੀ ਖੋਲੋ। ਬਾਕੀ ਨਿਊਡਲ, ਸਪਰਿੰਗ ਰੋਲ ਪਏ ਨੇ।
ਕੀ ਖਾਣਾ?
ਇੱਧਰ ਖਾ ਰਹੇ ਹਾਂ ਅਸੀਂ ਚਾਂਪ, ਟੇਸਟੀ ਆ ਹਨਾ।
ਇਹ ਅੱਛਾ, ਸਪਰਿੰਗ ਮੈਂ ਲਫਾਫਾ।
ਹੁਣ ਖਾਣ ਲੱਗੇ ਆਪਾਂ ਸਪਰਿੰਗ ਰੋਲ।
ਫੜਾ ਉਹਨਾਂ ਮੈਨੂੰ ਕੌਲੀ।
ਆਪਣੀ ਪਲੇਟ ਮਲਾਈ ਜੋ ਖਾਈਏ।
ਖਾ ਰਹੇ ਨੇ।
ਨੈਟ ਕਰ ਦੇ।
ਹੁਣ ਕੀ ਖਾਣ ਲੱਗੇ ਹੋ ਜੀਜਾ ਜੀ?
ਮੋਮੋਜ਼।
ਮੋਮੋਸ। ਕਿੱਦਾਂ ਲੱਗਿਆ ਬਈ ਤੁਹਾਨੂੰ ਸਾਰਿਆਂ ਨੂੰ? ਭਾਜੀ ਕਹਿੰਦੇ ਬੇਕਾਰ ਖਾ ਪੀ ਕੇ।
ਠੰਡੇ ਹੋ ਗਏ ਤੇ ਇਸ ਕਰਕੇ।
ਆ ਗਰਮ ਨੇ, ਆ ਖਾ ਲਓ।
ਹੂੰ ਸਟੀਮ ਮੋਮੋਸ ਤੇ ਨਾਲ ਫਰਾਈ ਮੋਮੋਸ।
ਫਰਾਈ ਮੋਮੋਜ਼।
ਮੈਂ ਤਾਂ ਆਹ ਤਾਂ ਰਬੜ ਜੀ ਆ ਗਈ ਕਿੱਥੋਂ?
ਆਹ ਕੀ ਪਿਆ ਇੱਕ ਪਲੇਟ?
ਕੱਚੇ ਦੇ ਦਾ।
ਓਹੋ, ਕਿਵੇਂ ਲੱਗੇ ਨੇ ਖਾਣ? ਕੌਲੀਆਂ ਨਾ ਖਾ ਜਿਓ ਕਿਤੇ। ਹਾਂ।
ਬਈ Anniversary ਨੇ ਖਾ ਲਿਆ ਹੁਣ।
ਜੋ ਜੋ ਹਨੀ।
ਦੇਖੀ ਕਿਵੇਂ ਖਲਾਰਾ ਪਾਇਆ ਮੂਹਰੇ।
ਲੈਣੀ ਹੈ ਜੇ ਵਧੀਆ ਲੈਣੀ ਆ ਪਾਰਟੀ।
ਫੈਂਟਾ ਬਾਈ ਸਾਹਮਣੇ।
ਭਈਆ।
ਪਏ ਤਾਂ ਹੈ ਨਹੀਂ।
ਇੱਧਰ ਲੱਗੇ ਨੇ ਨਿਊਡਲ ਖਾਣ।
ਲੈ ਪਾਓ ਵੀ, ਚੱਕੋ ਪਲੇਟ ਆਉਣ ਦਾ।
ਬਸ, ਓਹੋ।
ਇਹਦਾ ਐ ਪੈਰ ਤੇ ਰੱਖਣਗੇ।
ਖਾਓ ਖਾਓ ਬਈ, ਖਾਓ ਖਾਓ।
ਲੈ ਮੰਮੀ, ਇੱਧਰ ਪਾ ਲਓ ਸਾਨੂੰ ਤਾਂ।
ਹਾਂ। ਲੋ ਜੀ, ਕੇਕ ਲਿਆ ਆਪਾਂ ਕੱਟ, ਖਾ ਪੀ ਵੀ ਲਿਆ ਸਾਰੇ ਜਣਿਆਂ ਨੇ, ਪਰ ਚੀਜ਼ਾਂ ਜਿਹੜੀਆਂ ਲਿਆਂਦੀਆਂ ਸੀ ਆਪਾਂ ਟੇਸਟੀ ਸੀਗੀਆਂ। ਕਿਵੇਂ ਲੱਗੀਆਂ ਬਈ?
ਬਹੁਤ ਵਧੀਆ।
ਟੇਸਟੀ ਸੀ?
ਬਹੁਤ ਇੰਜੋਏ ਕੀਤਾ।
ਤੁਸੀਂ ਮਿਸਟਰ ਇੰਜੋਏ ਕੀਤਾ ਫਿਰ? ਆਪਾਂ ਆਈਸਕ੍ਰੀਮ ਬੈਠੇ ਨੇ ਸਾਰੇ ਜਣੇ, ਬੀਬੀ ਇੱਧਰ ਬੈਠੀਆਂ ਨੇ।
ਮੈਂ ਨਹੀਂ ਖਾ ਰਿਹਾ।
ਤੋ ਤਾਂ ਸਾਰਿਆਂ ਤੋਂ ਜ਼ਿਆਦਾ ਖਾ ਰਿਹਾ।
ਨਾ ਨਾ, ਮੈਂ ਨਹੀਂ।
ਹਾਂ।
ਇੱਕ ਤੇਰੀ ਬਾਰ ਖਾ ਰਹੀ ਹੈ।
ਖਾ ਲਓ, ਖਾ ਲਓ ਬਈ।
ਸੰਗੋਲਾ ਖਾਓ ਖਾਓ।
ਕੋਕੋ ਲੱਗੇ ਆਈਸਕ੍ਰੀਮ ਖਾਣ। ਐ ਬੜੇ ਸਟਾਈਲ ਮਾਰ ਰਿਹਾ ਅੱਜ ਇਹ।
ਆਲੇ ਠੰਡੀ ਲੱਗ
ਠੰਡੀ ਲੱਗ ਰਹੀ ਹੈ ਹੁਣ ਇਹਨੂੰ। ਅੰਮੀ ਦੁਬਾਰੇ ਖਵਾ ਦੇਖੀ, ਠੰਡੀ ਲੱਗ ਰਹੀ ਹੈ। ਖਾਊਗਾ ਖਾਊਗਾ ਹੌਲੀ ਹੌਲੀ। ਠੰਡੀ ਲੱਗ ਰਹੀ ਹੈ ਇਹਨੂੰ। ਬਲੌਗ ਦਾ ਇੱਥੇ ਹੀ ਕਰਦੇ ਐਂਡ। ਜੇਕਰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਵਿੱਚ ਜ਼ਰੂਰ ਦੱਸ ਦਿਆ ਕਰੋ ਕਿ ਕਿੱਦਾਂ ਲੱਗਿਆ। ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਹੁਣ ਨੈਕਸਟ ਬਲੌਗ ਦੇ ਵਿੱਚ। ਸਾਰਿਆਂ ਨੂੰ ਟੇਕ ਕੇਅਰ, ਬਾਏ।
ਆ ਖਾ ਲਓ।
ਆਈਸਕ੍ਰੀਮ ਖਾ ਲਓ, ਬਾਏ।
ਇਹ ਜਦ ਬਲੋ।